ਦੀਨਾਨਗਰ ਤੋਂ ਬਹਿਰਾਮਪੁਰ ਰੋਡ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਰੇਲਵੇ ਓਵਰ ਬ੍ਰਿਜ ਦੇ ਉੱਪਰ ਕੰਮ ਕਰ ਰਹੇ ਨੌਜਵਾਨ ਬਲਦੇਵ ਸਿੰਘ ਦੀ ਕੰਮ ਕਰਦਿਆਂ ਉੱਪਰੋਂ ਥੱਲੇ ਡਿੱਗਣ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਕੱਲ੍ਹ ਹੀ ਆਪਣੇ ਪਰਿਵਾਰ ਨਾਲ ਹੋਲੀ ਮਨਾ ਕੇ ਵਾਪਸ ਆਇਆ ਸੀ ਅਤੇ ਰੇਲਵੇ ਬ੍ਰਿਜ ਉੱਪਰ ਕੰਸਟਰਕਸ਼ਨ ਦਾ ਕੰਮ ਕਰ ਰਿਹਾ ਸੀ। ਅਚਾਨਕ ਪੁਲ ਦੇ ਉੱਪਰੋਂ ਸੇਫਟੀ ਬੈਲਟ ਟੁੱਟਣ ਕਾਰਨ ਨੌਜਵਾਨ ਪੁਲ ਤੋਂ ਹੀ ਸਿੱਧਾ ਹੇਠਾਂ ਡਿੱਗ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਉਸ ਦੇ ਨਾਲ ਕੰਮ ਕਰ ਰਹੇ ਨੌਜਵਾਨਾਂ ਵੱਲੋਂ ਉਸ ਨੂੰ ਨੇੜਲੇ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਉਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਕਈ ਸਾਲਾਂ ਤੋਂ ਬਣ ਰਹੇ ਇਸ ਬ੍ਰਿਜ ਦੇ ਕਾਰਨ ਕਈ ਹਾਦਸੇ ਵਾਪਰ ਚੁੱਕੇ ਹਨ, ਪਰ ਇਸ ਦਾ ਕੰਮ ਪੂਰਨ ਨਹੀਂ ਹੋ ਰਿਹਾ। ਇਸ ਨਾਲ ਰੇਲਵੇ ਕ੍ਰਾਸਿੰਗ ਦੇ ਨੇੜਲੇ ਸਕੂਲ ਦੇ ਵਿਦਿਆਰਥੀ ਆਪਣੀ ਜਾਨ ਜੋਖਮ ਵਿੱਚ ਪਾ ਕੇ ਰੇਲਵੇ ਫਾਟਕ ਕ੍ਰਾਸ ਕਰਦੇ ਹਨ। ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਕਿ ਹੋਰ ਕੋਈ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਜਲਦੀ ਤੋਂ ਜਲਦੀ ਇਸ ਕੰਮ ਨੂੰ ਮੁਕੰਮਲ ਕਰਵਾਇਆ ਜਾਵੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਇਹ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜ੍ਹਿਆ ਬਸ।
ਅੱਛਾ ਜੀ।
ਉੱਤੇ ਚੜ੍ਹਨੇ ਬਸ ਥੱਲੇ ਆ ਗਿਆ ਮੂੰਹ ਭਰ ਕੇ।
ਤੇ ਫਿਰ ਉਸ ਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਤੇਰੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ, ਨਹੀਂ।
ਹਾਂਜੀ।
ਸਕੂਟਰ ਤੇ ਖੜਿਆ।
ਸੀ ਆਈ, ਮੈਂ ਦੇਖਿਆ ਉੱਥੇ, ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਮੈਂ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।